ਕੌਂਸਲਰ ਜੱਸਾ ਜੀ ਵੱਲੋਂ ਤੇ ਉਹਨਾਂ ਦੇ ਬੱਚਿਆਂ ਵੱਲੋਂ ਇਹ ਕੈਂਪ ਲਗਾਇਆ ਗਿਆ। ਇਹ ਬਹੁਤ ਇੱਕ ਚੰਗਾ ਉਪਰਾਲਾ ਵਾ। ਇੱਥੇ ਜਿਹੜੀਆਂ ਦੋ ਲਿਵਰ ਟੈਸਟ ਦੀ ਮਸ਼ੀਨ ਤੇ ਹੱਡੀਆਂ ਦੇ ਟੈਸਟ ਦੀ ਮਸ਼ੀਨ ਲਗਾਈ ਗਈ ਆ, ਉਹ ਪੰਜਾਬ 'ਚ ਮੈਂ ਪਹਿਲੇ ਕੈਂਪ ਤੇ ਦੇਖ ਰਿਹਾ ਤੇ ਉਹਦੇ ਟੈਸਟ ਵੀ 4-5 ਹਜ਼ਾਰ ਤੋਂ ਲੈ ਕੇ 10,000 ਤੱਕ ਦੇ ਆ, ਜਿਹੜੇ ਕਿ ਇੱਥੇ ਫ੍ਰੀ ਆਫ ਕਾਸਟ ਕੀਤੇ ਜਾ ਰਹੇ ਆ ਔਰ ਮੈਡੀਸਨ ਵੀ ਉਹਨਾਂ ਨੂੰ ਸਾਰਿਆਂ ਨੂੰ ਫ੍ਰੀ ਦਿੱਤੀ ਜਾ ਰਹੀ ਹੈ। ਇੱਕ ਬਹੁਤ ਚੰਗਾ ਉਪਰਾਲਾ ਤੇ ਜਿੱਦਾਂ ਦੇ ਸਾਡਾ ਜੁਝਾਰੂ ਜੱਸਾ ਵੀਰ ਸੀਗਾ, ਉਹਨਾਂ ਦੇ ਬੱਚੇ ਆ ਜਿਹੜੇ ਲੋਕ ਸੇਵਾ 'ਚ ਲੱਗੇ ਹੋਏ ਨੇ। ਮੈਂ ਇਹਨਾਂ ਦੇ ਬੈਟਰ ਭਵਿੱਖ ਦੀ ਕਾਮਨਾ ਕਰਦਾ ਔਰ ਉਮੀਦ ਕਰਦਾ ਕਿ ਲੋਕ ਇੱਥੇ ਅੱਜ ਜਿਹੜਾ ਕੈਂਪ ਲੱਗਿਆ, ਹੁਣ ਤੱਕ ਮੇਰੇ ਹਿਸਾਬ ਨਾਲ 300 ਬੰਦਾ ਤਾਂ ਆ ਚੁੱਕਾ ਤੇ ਸ਼ਾਮ ਤੱਕ ਵੱਧ ਤੋਂ ਵੱਧ ਲੋਕ ਇੱਥੇ ਆ ਕੇ ਫਾਇਦਾ ਲੈਣਗੇ ਤੇ ਆਪਣਾ ਜੋ ਜੋ ਟੈਸਟ ਕਰਾਉਣ ਵਾਲਾ ਫ੍ਰੀ ਆਫ ਕਾਸਟ ਕਰਾ ਕੇ ਆਪਣੀਆਂ ਦਵਾਈਆਂ ਲੈ ਕੇ ਜਾਣਗੇ।
ਤੁਸੀਂ ਕਿਹੜਾ ਟੈਸਟ ਕਰਾਇਆ?
ਮੈਂ ਸਾਰੇ ਕਰਾਏ ਆ ਜੀ।
ਕਿਸ ਤਰ੍ਹਾਂ ਲੱਗਿਆ ਇਦਾਂ ਦੇ ਉਪਰਾਲਾ?
ਬਹੁਤ ਵਧੀਆ ਉਪਰਾਲਾ, ਇਹ ਚੀਜ਼ ਹੋਣੀ ਚਾਹੀਦੀ ਹੈ। ਜਿਹੜੇ ਬੰਦਾ ਹੁਣ ਕੋਈ 5000 10,000 ਦਾ ਟੈਸਟ ਬਾਹਰ ਨਹੀਂ ਕਰਾ ਸਕਦਾ, ਉਹ ਇੱਥੇ ਫ੍ਰੀ ਟੈਸਟ ਕਰਾਉਂਦਾ ਔਰ ਉਹਨੂੰ ਮੈਡੀਸਨ ਵੀ ਫ੍ਰੀ ਮਿਲਦੀ ਹੈ। ਗਰੀਬ ਬੰਦੇ ਨੂੰ ਇਸ ਤੋਂ ਵਧੀਆ ਮੈਡੀਕਲ ਸਹੂਲਤ ਕੀ ਚਾਹੀਦੀ ਹੈ?
ਦੇਖੋ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਡੀਕਲ ਕੈਂਪ ਲਗਾਇਆ ਗਿਆ, ਪਰ ਇਸ ਵਾਰ ਇੱਕ ਖਾਸ ਗੱਲ ਇਹ ਸੀ ਕਿਉਂਕਿ ਐਤਕੀ ਫਾਈਬਰੋ ਸਕੈਨ ਦੀ ਜਿਹੜੀ ਮਸ਼ੀਨ ਹੈ, ਉਹ ਸਪੈਸ਼ਲ ਹੈਗੀ। ਪੰਜਾਬ 'ਚ ਮੈਂ ਕਿਹਾ ਪਹਿਲਾ ਕੈਂਪ ਹੋਏਗਾ ਜਿਹਦੇ ਕਰੀਬ 5 ਤੋਂ 7 ਹਜ਼ਾਰ ਦੇ ਟੈਸਟ, ਜਿਹੜੇ 5 ਤੋਂ 10 ਹਜ਼ਾਰ ਦੇ ਕਰੀਬ ਟੈਸਟ ਫ੍ਰੀ ਕੀਤੇ ਜਾ ਰਹੇ ਆ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਪੂਰਾ ਇਲਾਕਾ ਹੁਣ ਤੱਕ 300 ਲੋਕ ਇਹਦਾ ਲਾਭ ਲੈ ਕੇ ਜਾ ਚੁੱਕੇ ਆ। ਮੈਨੂੰ ਉਮੀਦ ਹੈ ਇਹ ਸ਼ਾਮ ਤੱਕ 1000 ਦੇ ਕਰੀਬ ਲੋਕ ਇਹਦਾ ਲਾਭ ਲੈਣਗੇ।
ਕਿੱਥੋਂ ਕਿੱਥੋਂ ਦੇ ਲੋਕ ਆ ਰਹੇ ਆ?
ਦੇਖੋ, ਜਿੱਥੇ ਜਿੱਥੇ ਗੱਲ ਪਤਾ ਲੱਗ ਰਿਹਾ ਹੈ ਇਹ ਕੈਂਪ ਫ੍ਰੀ ਹੈ। ਤੁਸੀਂ ਦੇਖ ਸਕਦੇ ਹੋ, ਫਾਈਬਰੋ ਸਕੈਨ ਅੱਜ ਕੱਲ੍ਹ ਤਕਰੀਬਨ ਹਰ ਲੀਵਰ ਟੈਸਟ, ਜਦੋਂ ਵੀ ਆਪਾਂ ਜਾਂਦੇ ਹਾਂ ਪੇਟ ਚੈੱਕ ਕਰਾਉਣ ਲਈ, ਫਾਈਬਰੋ ਸਕੈਨ ਦੱਸ ਰਿਹਾ, ਉਹਦੀ ਕੀਮਤ 4 ਤੋਂ 5 ਹਜ਼ਾਰ ਹੈ। ਜਦੋਂ ਉਹ ਟੈਸਟ ਦੇਖ ਰਿਹਾ ਫ੍ਰੀ ਹੋ ਰਿਹਾ, ਤੇ ਤਕਰੀਬਨ ਹਰ ਬੰਦਾ ਆਪਣੀ ਮੈਡੀਸਨ ਵੀ ਫ੍ਰੀ ਮਿਲ ਰਹੀ ਹੈ ਤੇ ਇਹਦਾ ਲਾਭ ਲੈਣਾ ਚਾਹੀਦਾ, ਕਿਉਂਕਿ ਦੇਖੋ, ਰੋਗ ਤਕਰੀਬਨ ਹਰ ਘਰ 'ਚ ਪਹੁੰਚ ਚੁੱਕਾ ਹੈ। ਨਹੀਂ ਤੇ ਅੱਜ ਤੱਕ ਚੈੱਕ ਜ਼ਰੂਰ ਕਰਾਉਣਾ ਚਾਹੀਦਾ ਮੈਨੂੰ ਕੁਝ ਹੈ ਕਿ ਹੈ ਨਹੀਂ, ਤੇ ਗਰੀਬ ਲਈ ਤਾਂ ਬਹੁਤ ਫਾਇਦਾ ਹੈ। ਤੇ ਜੇ ਹਰ ਬੰਦੇ ਮਿਡਲ ਕਲਾਸ ਲਈ ਅੱਜ 5 ਤੋਂ 10 ਹਜ਼ਾਰ ਦਿਨ ਦਾ ਬਚ ਰਿਹਾ ਤੇ ਉਹਦੇ ਲਈ ਤਾਂ ਫਾਇਦੇਮੰਦ ਚੀਜ਼ ਹੈ ਤੇ ਮੈਂ ਆਸ ਕਰਦਾ।
ਪਹਿਲਾਂ ਤਾਂ ਮੈਂ ਉਸ ਪਰਮਾਤਮਾ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ ਜਿਸ ਦਾਤੇ ਨੇ ਇੰਨੀ ਦਇਆ ਕੀਤੀ, ਇਸ ਕਾਬਲ ਬਣਾਇਆ ਕਿ ਅੱਜ ਅਸੀਂ ਕਿਸੇ ਦੇ ਹੱਕ ਵਾਸਤੇ ਖੜੇ ਹੋਏ ਹਾਂ। ਤੇ ਫਿਰ ਮੀਡੀਆ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਆਵਾਜ਼ ਬੁਲੰਦ ਕੀਤੀ। ਫਿਰ ਸਾਡੇ ਇਲਾਕਾ ਨਿਵਾਸੀ ਮੇਰੇ ਵੱਡੇ ਵੀਰ ਕਮਲ ਢੀਂਗਰਾ ਜੀ, ਸਾਡੇ ਚਾਚਾ ਜੀ ਤਿਲਕ ਰਾਜ ਜੀ, ਲੱਕੀ ਜੀ, ਸੈਂਡੀ ਜੀ, ਹਾਂਡਾ ਸਾਹਿਬ, ਸ਼ਰਮਾ ਜੀ, ਮਨੀ ਅਰੋੜਾ ਜੀ, ਸ਼ਿਵਾ ਜੀ, ਧਰਮਪੁਰੇ ਤੋਂ ਸਾਡੇ ਪ੍ਰਧਾਨ ਜੀ ਬਲਵਿੰਦਰ ਜੀ। ਇਹ ਜਿਹੜਾ ਕੈਂਪ ਹੈ, ਇਹ ਸਾਰਾ ਇਲਾਕਾ ਨਿਵਾਸੀਆਂ ਨੇ ਰਲ ਕੇ ਲਵਾਇਆ, ਜਿੰਦੀ ਅਧਿਅਕਸ਼ਤਾ ਸਾਡੇ ਕੌਂਸਲਰ ਸਰਦਾਰ ਜਸਬੀਰ ਸਿੰਘ ਜੱਸਾ ਜੀ ਕਰ ਰਹੇ ਨੇ ਜ਼ਰੂਰ, ਪਰ ਇਹ ਸਹਿਯੋਗ ਜਿਹੜਾ ਸਾਡੇ ਸਾਰਾ ਇਲਾਕਾ ਨਿਵਾਸੀਆਂ ਦਾ, ਜਿੰਦਾ ਫਾਇਦਾ ਅਸੀਂ ਚਾਹੁੰਦੇ ਹਾਂ ਕਿ ਸਾਰੇ ਸ਼ਹਿਰ ਨਿਵਾਸੀ ਲੈ ਸਕਣ।
ਅਸੀਂ ਚਾਹੁੰਦੇ ਹਾਂ ਕਿ ਇਹ ਇਨਸਾਨੀਅਤ ਦਾ ਕੈਂਪ ਹੈ, ਇਹਦੇ ਵਿੱਚ ਕੋਈ ਵੀ ਆਵੇ, ਆਪਣੇ ਲੀਵਰ ਦਾ ਚੈੱਕਅਪ ਕਰਾਵੇ, ਜਿਹਦੇ ਵਿੱਚ ਫਾਈਬਰੋ ਸਕੈਨ ਹੈ, ਜਿਹਦਾ ਖਰਚਾ ਨੀਅਰ ਅਬਾਊਟ 4000 ਰੁਪਏ ਦੇ ਕਰੀਬ ਹੈ, ਉਹ ਇੱਥੇ ਫ੍ਰੀ ਆਫ ਕੋਸਟ ਕੀਤਾ ਜਾ ਰਿਹਾ ਹੈ। ਆਓ, ਕੈਂਪ ਦਾ ਲਾਭ ਉਠਾਓ ਤੇ ਹੱਡੀਆਂ ਦੇ ਬਕਾਇਦਾ ਮਸ਼ੀਨਾਂ ਰਾਹੀਂ ਜਿਹੜੇ ਚੈੱਕਅਪ ਕੀਤੇ ਜਾ ਰਹੇ ਹੈ, ਡਾਕਟਰ ਦਵਾਈਆਂ ਦੇ ਰਹੇ ਹੈ। ਅੱਖਾਂ ਦਾ ਵੀ ਕੈਂਪ ਲੱਗਿਆ ਹੈ, ਉਹਦੇ ਵਿੱਚ ਵੀ ਜੇ ਆਪਰੇਸ਼ਨ ਦੱਸਿਆ ਜਾ ਰਿਹਾ ਤੇ ਉਹਦੇ ਪੈਸੇ ਵੀ ਜਿਹੜੇ ਆ ਉਹ ਕੋਲੋਂ ਦਿੱਤੇ ਜਾਣਗੇ।
ਵਾਰਡ ਨੰਬਰ 55 ਦੇ ਸਾਡੇ ਕੌਂਸਲਰ ਜਸਵੀਰ ਸਿੰਘ ਜੱਸਾ ਜੀ ਔਰ ਉਹਨਾਂ ਦੇ ਬੇਟੇ ਗੌਰਵਜੀਤ ਗੋਰਾ ਜੀ, ਸੁਮੋ ਜੀ, ਜਿਨ੍ਹਾਂ ਨੇ ਅੱਜ ਇੱਕ ਬਹੁਤ ਵੱਡਾ ਜਿਹੜਾ ਕੈਂਪ ਲਗਾਇਆ ਹੈ ਔਰ ਉਹਦੇ ਵਿੱਚ ਹਰ ਤਰ੍ਹਾਂ ਦੇ ਟੈਸਟ ਜਿਹੜੇ ਨੇ, ਸ਼ੂਗਰ ਦੇ ਟੈਸਟ ਕਰਵਾਏ ਨੇ, ਅੱਖਾਂ ਦੇ ਟੈਸਟ ਹੋ ਰਹੇ ਨੇ, ਹੋਰ ਵੀ ਇੱਕ ਟੈਸਟ ਜਿਹੜਾ ਲੀਵਰ ਦੇ ਜਿਹੜੇ ਟੈਸਟ ਹੋ ਰਹੇ ਨੇ। ਔਰ ਮੈਂ ਦੇਖਿਆ ਵੀ ਜਿਹੜੀ ਮਸ਼ੀਨ ਦੇ ਉੱਪਰ ਜੇ ਟੈਸਟ ਹੋ ਰਹੇ ਨੇ, ਘੱਟੋ ਘੱਟ 1.5 ਕਰੋੜ ਰੁਪਏ ਦੀ ਜਿਹੜੀ ਮਸ਼ੀਨ ਹੈ ਔਰ ਜੇ ਅੱਜ ਬਾਜ਼ਾਰ 'ਚ ਜਾਈਏ ਜਾਂ ਆਮ ਡਾਕਟਰ ਦੇ ਕੋਲ ਜਾਈਏ ਤੇ ਉਹਦਾ 5000 ਦਾ ਟੈਸਟ ਹੈ, ਜਿਹੜਾ ਅੱਜ ਸਾਡੇ ਕੌਂਸਲਰ ਸਾਹਿਬ 55 ਨੰਬਰ ਵਾਰਡ ਦੇ ਵਿੱਚ ਜਸਵੀਰ ਜੱਸਾ ਜੀ ਨੇ ਲਗਵਾਇਆ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਧੰਨਵਾਦ ਕਰਨਾ। ਔਰ ਤੁਸੀਂ ਦੇਖੋ ਵੀ ਅੱਜ ਏਰੀਏ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਸਾਰੇ ਮੁਹੱਲੇ ਦੇ ਜਿਹੜੇ ਮੇਰੀਆਂ ਭੈਣਾਂ, ਮੇਰੇ ਵੀਰ ਜਿਹੜੇ ਆਪਣੇ ਆਪਣੇ ਟੈਸਟ ਕਰ ਰਹੇ ਨੇ ਔਰ ਦਵਾਈ ਲੈ ਕੇ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਭ ਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਠੀਕ ਰਹਿਣੀ ਚਾਹੀਦੀ ਹੈ।
ਤਾਂ ਮੈਂ ਜਿੰਨੇ ਵੀ ਆਏ ਹੋਏ ਸਾਰਿਆਂ ਦਾ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਇਹ ਦੱਸਣਾ ਚਾਹੁੰਦਾ ਕਿ ਇਸ ਇਲਾਕੇ ਦੇ ਵਿੱਚ ਇਹ ਸਾਰਿਆਂ ਨਾਲੋਂ ਵੱਡਾ ਕੈਂਪ ਹੋਏਗਾ, ਜਿਹਦੇ ਵਿੱਚ 1 ਜਾਂ 1.5 ਕਰੋੜ ਰੁਪਏ ਦੀ ਮਸ਼ੀਨ ਹੈ ਫਾਈਬਰੋ ਸਕੈਨ, ਜਿਹੜੀ ਉਹ ਪੂਰੇ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਟੈਸਟ ਹੈ ਇਹਦਾ 7500 ਰੁਪਏ ਤੋਂ ਲੈ ਕੇ 5000 ਰੁਪਏ ਦਾ ਵਿੱਚ ਟੈਸਟ ਹੈ ਇਹਦਾ, ਔਰ ਇਸ ਇਲਾਕੇ ਦੇ ਵਿੱਚ ਬਿਲਕੁਲ ਫ੍ਰੀ ਕੀਤਾ ਜਾ ਰਿਹਾ ਔਰ ਸਾਰਿਆਂ ਦੇ ਸਹਿਯੋਗ ਨਾਲ ਇਹ ਕੈਂਪ ਚੱਲ ਰਿਹਾ। ਮੈਂ ਉਸ ਤੋਂ ਬਾਅਦ ਇਹਦੇ ਇੱਕ ਹੱਡੀਆਂ ਦਾ ਕੈਂਪ ਹੈ ਜੋ ਮਸ਼ੀਨਾਂ ਦੁਆਰਾ ਕੀਤਾ ਜਾ ਰਿਹਾ। ਇਹ ਸਪੈਸ਼ਲ ਮਸ਼ੀਨਾਂ ਦਿੱਲੀ ਤੋਂ, ਬੈਂਗਲੌਰ ਤੋਂ ਔਰ ਵੱਡੇ ਵੱਡੇ ਸ਼ਹਿਰਾਂ 'ਚੋਂ ਆ ਕੇ ਇੱਥੇ ਲਗਾਈਆਂ ਗਈਆਂ ਤਾਂ ਕਿ ਲੋਕਾਂ ਨੂੰ ਇਸ ਕੰਮ ਦਾ ਪਤਾ ਲੱਗ ਸਕੇ ਔਰ ਆਪਣਾ ਇਲਾਜ ਕਰਾ ਸਕਣ। ਲੋਕੀ ਜਾਂਦੇ ਆ ਹਸਪਤਾਲਾਂ 'ਚ, ਉੱਥੇ 50-50 ਹਜ਼ਾਰ ਰੁਪਏ, ਲੱਖ ਲੱਖ ਰੁਪਏ ਲੱਗ ਜਾਂਦਾ ਜੇ, ਉੱਥੋਂ ਸੁਣ ਕੇ ਵਾਪਸ ਆ ਜਾਂਦੇ ਆ, ਤੇ ਇੱਥੇ ਇਹ ਇਲਾਜ ਬਿਲਕੁਲ ਫ੍ਰੀ ਹੋ ਰਿਹਾ। ਮੈਂ ਧੰਨਵਾਦ ਕਰੂੰਗਾ ਮੜੀਆ ਜੀ ਦਾ, ਸੁਰਿੰਦਰ ਜੀ ਦਾ, ਆਪਣੇ ਕੌਂਸਲਰ ਸਾਹਿਬ ਦਾ, ਜਿਨ੍ਹਾਂ ਨੇ ਇਹ ਕੈਂਪ ਲਗਾਇਆ ਔਰ ਇਸ ਕੈਂਪ ਦੇ ਵਿੱਚ ਦਵਾਈਆਂ ਤੱਕ ਬਿਲਕੁਲ ਫ੍ਰੀ ਦਿੱਤੀਆਂ ਜਾ ਰਹੀਆਂ।